ਐਸਐਸਐਫ ਅਬੋਹਰ ਟੂ ਗੰਗਾਨਗਰ। ਸਾਨੂੰ ਜੀ ਕੰਟਰੋਲ ਰੂਮ ਤੋਂ ਸੂ- ਸੂਚਨਾ ਮਿਲੀ ਸੀਗੀ ਕਿ ਗਿੱਦੜਾਂ ਵਾਲੀ ਐਕਸੀਡੈਂਟ ਹੋ ਗਿਆ। ਅਸੀਂ ਆ ਕੇ ਵੇਖਿਆ ਜੀ ਤੇ ਤੇ ਲਾੜਾ ਤੇ ਲਾੜੀ, ਲਾੜੇ ਦਾ ਨਾਂ ਹੈ ਸੰਦੀਪ ਸਿੰਘ ਤੇ ਲਾੜੀ ਦਾ ਨਾਂ ਹੈ ਸੁਮਨਦੀਪ ਕੌਰ। ਇਹਨਾਂ ਕੱਟ ਤੋਂ ਕ੍ਰੋਸ ਕਰਦੇ ਸੀ, ਇਹਨਾਂ ਦੇ ਮੂਹਰੇ ਕਿਤੇ ਉਹ ਟਰਾਲਾ ਆ ਗਿਆ ਜੀ, ਟਰੈਕਟਰ ਟਰਾਲੀ। ਬਸ ਉਦੋਂ ਬਚਾਉਂਦੇ ਬਚਾਉਂਦੇ ਇਹ ਗੱਡੀ ਜਾ ਕੇ ਡਿਵਾਈਡਰ ਤੇ ਚੜ੍ਹ ਗਈ ਜੀ। ਹਾਂਜੀ, ਗੱਡੀ ਦਾ ਨੁਕਸਾਨ ਹੈ ਜੀ ਕਾਫੀ, ਤੇ ਬਾਕੀ ਆਈਓ ਨੂੰ ਫੋਨ ਕਰਤਾ ਜੀ, ਉਹ ਆ ਰਹੇ ਆ, ਉਹ ਕਾਰਵਾਈ ਉਹ ਕਰਨਗੇ ਅੱਗੇ।
ਬਾਕੀ ਜਿੰਨੇ ਮਰੀਜ਼ ਸੀ ਉਹ ਤਾਂ ਬਚਾਅ ਹੋ ਗਿਆ।
ਹਾਂਜੀ, ਜਿੰਨੇ ਸੀ ਗੱਡੀ ਸਵਾਰ ਜਿੰਨੇ ਵੀ ਸੀ ਉਹਨਾਂ ਦੇ ਵੀ ਮਤਲਬ ਪੱਟੀਆਂ ਸਾਰਿਆਂ ਦੇ ਕਰਤੀਆਂ ਜੀ ਉਹਨਾਂ ਨੇ।
ਹਾਂਜੀ,
ਐਸਐਸਐਫ ਅਬੋਹਰ ਟੂ ਗੰਗਾਨਗਰ। ਸਾਨੂੰ ਜੀ ਕੰਟਰੋਲ ਰੂਮ ਤੋਂ ਸੂ- ਸੂਚਨਾ ਮਿਲੀ ਸੀਗੀ ਕਿ ਗਿੱਦੜਾਂ ਵਾਲੀ ਐਕਸੀਡੈਂਟ ਹੋ ਗਿਆ। ਅਸੀਂ ਆ ਕੇ ਵੇਖਿਆ ਜੀ ਤੇ ਤੇ ਲਾੜਾ ਤੇ ਲਾੜੀ, ਲਾੜੇ ਦਾ ਨਾਂ ਹੈ ਸੰਦੀਪ ਸਿੰਘ ਤੇ ਲਾੜੀ ਦਾ ਨਾਂ ਹੈ ਸੁਮਨਦੀਪ ਕੌਰ। ਇਹਨਾਂ ਕੱਟ ਤੋਂ ਕ੍ਰੋਸ ਕਰਦੇ ਸੀ, ਇਹਨਾਂ ਦੇ ਮੂਹਰੇ ਕਿਤੇ ਉਹ ਟਰਾਲਾ ਆ ਗਿਆ ਜੀ, ਟਰੈਕਟਰ ਟਰਾਲੀ। ਬਸ ਉਦੋਂ ਬਚਾਉਂਦੇ ਬਚਾਉਂਦੇ ਇਹ ਗੱਡੀ ਜਾ ਕੇ ਡਿਵਾਈਡਰ ਤੇ ਚੜ੍ਹ ਗਈ ਜੀ। ਹਾਂਜੀ, ਗੱਡੀ ਦਾ ਨੁਕਸਾਨ ਹੈ ਜੀ ਕਾਫੀ, ਤੇ ਬਾਕੀ ਆਈਓ ਨੂੰ ਫੋਨ ਕਰਤਾ ਜੀ, ਉਹ ਆ ਰਹੇ ਆ, ਉਹ ਕਾਰਵਾਈ ਉਹ ਕਰਨਗੇ ਅੱਗੇ।
ਬਾਕੀ ਜਿੰਨੇ ਮਰੀਜ਼ ਸੀ ਉਹ ਤਾਂ ਬਚਾਅ ਹੋ ਗਿਆ।
ਹਾਂਜੀ, ਜਿੰਨੇ ਸੀ ਗੱਡੀ ਸਵਾਰ ਜਿੰਨੇ ਵੀ ਸੀ ਉਹਨਾਂ ਦੇ ਵੀ ਮਤਲਬ ਪੱਟੀਆਂ ਸਾਰਿਆਂ ਦੇ ਕਰਤੀਆਂ ਜੀ ਉਹਨਾਂ ਨੇ।
ਹਾਂਜੀ,
ਐਸਐਸਐਫ ਅਬੋਹਰ ਟੂ ਗੰਗਾਨਗਰ। ਸਾਨੂੰ ਜੀ ਕੰਟਰੋਲ ਰੂਮ ਤੋਂ ਸੂ- ਸੂਚਨਾ ਮਿਲੀ ਸੀਗੀ ਕਿ ਗਿੱਦੜਾਂ ਵਾਲੀ ਐਕਸੀਡੈਂਟ ਹੋ ਗਿਆ। ਅਸੀਂ ਆ ਕੇ ਵੇਖਿਆ ਜੀ ਤੇ ਤੇ ਲਾੜਾ ਤੇ ਲਾੜੀ, ਲਾੜੇ ਦਾ ਨਾਂ ਹੈ ਸੰਦੀਪ ਸਿੰਘ ਤੇ ਲਾੜੀ ਦਾ ਨਾਂ ਹੈ ਸੁਮਨਦੀਪ ਕੌਰ। ਇਹਨਾਂ ਕੱਟ ਤੋਂ ਕ੍ਰੋਸ ਕਰਦੇ ਸੀ, ਇਹਨਾਂ ਦੇ ਮੂਹਰੇ ਕਿਤੇ ਉਹ ਟਰਾਲਾ ਆ ਗਿਆ ਜੀ, ਟਰੈਕਟਰ ਟਰਾਲੀ। ਬਸ ਉਦੋਂ ਬਚਾਉਂਦੇ ਬਚਾਉਂਦੇ ਇਹ ਗੱਡੀ ਜਾ ਕੇ ਡਿਵਾਈਡਰ ਤੇ ਚੜ੍ਹ ਗਈ ਜੀ। ਹਾਂਜੀ, ਗੱਡੀ ਦਾ ਨੁਕਸਾਨ ਹੈ ਜੀ ਕਾਫੀ, ਤੇ ਬਾਕੀ ਆਈਓ ਨੂੰ ਫੋਨ ਕਰਤਾ ਜੀ, ਉਹ ਆ ਰਹੇ ਆ, ਉਹ ਕਾਰਵਾਈ ਉਹ ਕਰਨਗੇ ਅੱਗੇ।
ਬਾਕੀ ਜਿੰਨੇ ਮਰੀਜ਼ ਸੀ ਉਹ ਤਾਂ ਬਚਾਅ ਹੋ ਗਿਆ।
ਹਾਂਜੀ, ਜਿੰਨੇ ਸੀ ਗੱਡੀ ਸਵਾਰ ਜਿੰਨੇ ਵੀ ਸੀ ਉਹਨਾਂ ਦੇ ਵੀ ਮਤਲਬ ਪੱਟੀਆਂ ਸਾਰਿਆਂ ਦੇ ਕਰਤੀਆਂ ਜੀ ਉਹਨਾਂ ਨੇ।
ਹਾਂਜੀ।
ਤੇ ਐਸਐਸ ਅਬੋਹਰ ਟੂ ਗੰਗਾਨਗਰ। ਸਾਨੂੰ ਜੀ ਕੰਟਰੋਲ ਰੂਮ ਤੋਂ ਸੂ- ਸੂਚਨਾ ਮਿਲੀ ਸੀਗੀ ਕਿ ਗਿੱਦੜਾਂ ਵਾਲੀ ਐਕਸੀਡੈਂਟ ਹੋ ਗਿਆ। ਅਸੀਂ ਆ ਕੇ ਵੇਖਿਆ ਜੀ ਤੇ ਤੇ ਲਾੜਾ ਤੇ ਲਾੜੀ, ਲਾੜੇ ਦਾ ਨਾਂ ਹੈ ਸੰਦੀਪ ਸਿੰਘ ਤੇ ਲਾੜੀ ਦਾ ਨਾਂ ਹੈ ਸੁਮਨਦੀਪ ਕੌਰ। ਇਹਨਾਂ ਕੱਟ ਤੋਂ ਕ੍ਰਾਸ ਕਰਦੇ ਸੀ, ਇਹਨਾਂ ਦੇ ਮੂਹਰੇ ਕਿਤੇ ਉਹ ਟਰਾਲਾ ਆ ਗਿਆ ਜੀ, ਟਰੈਕਟਰ ਟਰਾਲੀ। ਬਸ ਉਹ ਤੋਂ ਬਚਾਉਂਦੇ ਬਚਾਉਂਦੇ ਇਹ ਗੱਡੀ ਜਾ ਕੇ ਡਿਵਾਈਡਰ ਤੇ ਚੜ੍ਹ ਗਈ ਜੀ। ਹਾਂਜੀ, ਗੱਡੀ ਦਾ ਨੁਕਸਾਨ ਹੈ ਜੀ ਕਾਫੀ, ਤੇ ਬਾਕੀ ਆਈਓ ਨੂੰ ਫੋਨ ਕਰਤਾ ਜੀ, ਉਹ ਆ ਰਹੇ ਆ, ਉਹ ਕਾਰਵਾਈ ਉਹ ਕਰਨਗੇ ਅੱਗੇ।
ਬਾਕੀ ਜਿੰਨੇ ਮਰੀਜ਼ ਸੀ ਉਹ ਤਾਂ ਬਚਾਅ ਹੋ ਗਿਆ।
ਹਾਂਜੀ, ਜਿੰਨੇ ਸੀ ਗੱਡੀ ਸਵਾਰ ਜਿੰਨੇ ਵੀ ਸੀ ਉਹਨਾਂ ਦੇ ਜੀ ਮਤਲਬ ਪੱਟੀਆਂ ਸਾਰਿਆਂ ਦੀ ਕਰਤੀਆਂ ਜੀ ਉਹਨਾਂ ਨੇ।
ਹਾਂਜੀ, ਓਕੇ।
ਹਾਂਜੀ।